ਜਿਹੜਾ ਪਨਾ ਹੈਗਾ ਹਨਾ, 42 43 ਤੱਕ ਹੋਊਗਾ ਪਨਾ ਜਿਹੜਾ ਹੈਗਾ, ਉਹ ਵੀ ਦੇਖ ਲਓ ਤੁਸੀਂ ਕਿੰਨਾ ਚੌੜਾ, ਦੇਖ ਲਓ ਪੂਰਾ ਚੌੜਾ ਚੁੰਨੀ ਦਾ। ਮਨ ਦੀ ਮੁਰਾਦ ਪੂਰੀ ਹੁੰਦੀ ਆ ਕੋਈ ਵੀ ਤੁਸੀਂ।
ਬਾਬਾ ਜੀ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੇ ਆਂਗੇ।
ਮੇਰੇ ਵੀ ਉਹਨਾਂ ਦਾ ਨਾ ਇੱਕ ਪੈਸਾ ਤੱਕ ਨਹੀਂ ਲੱਗਿਆ ਹੈਗਾ, ਸਾਰੀ ਫੈਮਿਲੀ ਉਹਨਾਂ ਦੀ ਸਪਾਂਸਰ ਹੋ ਕੇ ਗਈ ਆ।
ਹਾਂ ਬਈ ਮਜਾਜਣ।
ਫੁੱਲ ਤੋੜ ਲਿਆ ਮੈਂ। ਉਹ ਨਾ ਫੁੱਲ ਮੁਰਝਾਏ ਪਏ ਸੀ, ਮੈਂ ਕਿਹਾ ਚੱਲ ਇੱਕ ਮੈਂ ਤੋੜ ਲੈਂਦੀ ਆ।
ਮੁਰਝਾਏ ਪਏ ਸੀ?
ਮਤਲਬ ਉਹ ਹੋ ਗਏ ਸੀ ਮੀਂਹ ਕਰਕੇ ਨਾ। ਅੱਜ ਆਪਾਂ ਫੇਰ ਜਾ ਰਹੇ ਹਾਂ ਤੁਹਾਡੇ ਲਈ ਵੀਡੀਓ ਬਣਾਉਣ ਵਾਸਤੇ। ਆਪਾਂ ਸਮਾਨ ਵੀ ਲੈਣਾ ਉੱਥੋਂ ਥੋੜਾ ਜਿਹਾ, ਤੇ ਬਹੁਤ ਵਧੀਆ ਜਗ੍ਹਾ ਹੈਗੀ ਆ। ਸੂਟ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਸੋਹਣੇ ਹੋਣਗੇ, ਠੀਕ ਹੈ। ਮੈਂ ਕਿਹਾ ਚਲੋ ਇਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਦੇਣੀ ਆ ਵੀ ਜਿਹੜੀ ਹੈ, ਤੇ ਉਹ ਵੀ ਇੱਕ ਸੇਲ ਹੀ ਲੱਗੀ ਹੋਈ ਹੈਗੀ ਤੁਹਾਡੇ ਲਈ। ਵੀਡੀਓ ਜਿਹੜੀ ਹੈਗੀ ਆਪਾਂ ਕੱਲ ਪਾਵਾਂਗੇ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆਂ। ਲਾ ਤਾ ਜਿੰਦਾ, ਚੱਲ।
ਪਾਪਾ ਨੂੰ ਆਣ ਦੋ ਬਾਈ, ਪਾਪਾ ਤਾਂ ਆਏ ਨਹੀਂ, ਗੇਟ ਬੰਦ ਕਰੀ ਜਾਂਦੇ।
ਮੈਂ ਕਿਹੜਾ ਜਿੰਦਾ ਲਾਉਂਗੀ।
ਬਸ ਆਪਾਂ ਵੀ ਹੁਣ ਘਰ ਦਾ ਪੇਂਟ ਕਰਾਉਣਾ, ਜਲਦੀ ਕਰਾਵਾਂਗੇ।
ਬਾਹਰ ਦਾ ਆਪਣੇ ਹੋਣ ਵਾਲਾ ਹੈ ਨਹੀਂਗਾ ਪੇਂਟ।
ਬਾਹਰ ਪਹਿਲਾਂ ਸਾਡੀ ਲੁੱਕ ਪਹਿਲਾਂ ਇਦਾਂ ਹੁੰਦੀ ਸੀ ਘਰ ਦੀ, ਫਿਰ ਅਸੀਂ ਇਦਾਂ ਚੇਂਜ ਕਰ ਲਈ ਆ। ਬਾਹਰੋਂ ਲੁੱਕ ਇਦਾਂ ਹੋ ਗਈ ਆ।
ਨੀਚੇ ਵੀ
ਆਹ ਟਾਈਲਾਂ ਆਪਾਂ ਲਵਾਈਆਂ, ਕੁੜੀ ਬਣੀ ਹੋਈ ਆ।
ਇਹ ਰਵਲੀਨ ਆ ਸਾਡੀ।
ਠੀਕ ਹੈ।
ਹਾਂਜੀ, ਆਹ ਦੇਖੋ ਜਿਹੜੀ ਆਪਾਂ ਪਿੱਛੇ ਵੀਡੀਓ ਪਾਈ ਸੀ ਨਾ ਰੂਪ ਸਕੁਅਰ ਦੀ, ਇਹ ਉਹ ਵਾਲਾ ਚੌਂਕ ਹੈਗਾ। ਇਹ ਵਰਧਮਾਨ ਚੌਂਕ ਦੇ ਨੇੜੇ ਪੈ ਜਾਂਦਾ ਹੁੰਦਾ, ਵਿਸ਼ਾਲ ਮੈਗਾ ਮਾਰਟ 32 ਸੈਕਟਰ। ਤੁਸੀਂ location ਦੇਖ ਲਓ, ਦੇਖੋ ਬਿਲਕੁਲ ਨਾਲ ਹੀ ਪੈ ਜਾਂਦਾ ਹੁੰਦਾ ਗਾ ਇਹ, ਠੀਕ ਹੈ। ਗੱਡੀਆਂ ਖੜੀਆਂ ਕਰਨ ਵਾਸਤੇ ਵੀ ਬਥੇਰੀ ਜਗ੍ਹਾ ਹੈਗੀ, ਇਦਾਂ ਦਾ ਕੋਈ ਚੱਕਰ ਨਹੀਂ ਹੈਗਾ। ਇਹ 32 ਸੈਕਟਰ ਪੈ ਜਾਂਦਾ ਗਾ, ਸਮਰਾਲਾ ਚੌਂਕ ਤੋਂ ਬਸ ਥੋੜੀ ਹੀ ਦੂਰ ਹੈ ਇਹ। ਹੁਣ ਨਾਲ ਨਾਲ ਤੁਸੀਂ ਉਹ location ਵੀ ਦੇਖਦੇ ਜਾਣਾ ਜਿੱਧਰ ਆਪਾਂ ਕੱਲ ਵੀਡੀਓ ਪਾਉਣੀ ਆ ਨਾ ਸੇਲ ਦੀ। ਹੁਣ ਤੁਸੀਂ location ਜਿਹੜੀ ਹੈਗੀ ਆ ਨੋਟ ਕਰਦੇ ਜਾਇਓ ਵੀ ਆਪਾਂ ਕਿੱਧਰੋਂ ਕਿੱਧਰ ਜਾਣਾਗਾ, ਹਨਾ। ਹੁਣ ਇਹ ਸਮਰਾਲਾ ਚੌਂਕ ਆ ਜਾਊਗਾ। ਸਮਰਾਲਾ ਚੌਂਕ ਤੋਂ ਆਪਾਂ ਜਿਹੜਾ ਹੈਗਾ ਲੈਫਟ ਸਾਈਡ ਟਰਨ ਕਰਾਂਗੇ, ਠੀਕ ਹੈ ਜੀ। ਹਾਂ, ਆਹ ਵਰਧਮਾਨ ਮਿੱਲ ਆ ਗਈ ਆ ਨੇੜੇ, ਆ ਸੀ, ਆ ਗਈ ਵਰਧਮਾਨ ਮਿੱਲ। ਬਸ ਉਸ ਤੋਂ ਜਿਹੜਾ ਪਹਿਲਾ, ਉਸ ਤੋਂ ਵਰਧਮਾਨ ਮਿੱਲ ਤੋਂ ਅਗਲਾ ਚੌਂਕ ਆਊਗਾ ਨਾ ਸਮਰਾਲਾ ਚੌਂਕ ਵਾਲੇ ਪਾਸੇ। ਆ ਦੇਖੋ, ਆ ਗਈ ਆ ਵਰਧਮਾਨ ਮਿੱਲ, ਇਸ ਤੋਂ ਬਸ ਅਗਲਾ ਚੌਂਕ ਹੀ ਆ। ਆ ਸਮਰਾਲਾ ਚੌਂਕ ਆ ਜਾਊਗਾ ਹੁਣ ਅੱਗੇ। ਸਮਰਾਲਾ ਚੌਂਕ ਤੋਂ ਬਾਅਦ ਅੱਗੇ ਚੌਂਕ ਨੇ ਜਿਹੜੇ ਉਹ ਆਉਂਦੇ ਹੀ ਜਾਣਗੇ। ਇਧਰੋਂ ਜਲੰਧਰ ਵਾਲਿਆਂ ਨੂੰ ਵੀ ਉਹ ਪਊਗਾ, ਸਮਰਾਲਾ ਚੌਂਕ ਹੀ ਪਊਗਾ। ਦੂਸਰੀ ਸਾਈਡ ਤੋਂ ਆਉਣ ਵਾਲਿਆਂ ਨੂੰ ਵੀ, ਜਿਹੜੇ ਇਧਰ ਪਟਿਆਲੇ ਵਾਲੀ ਸਾਈਡ ਤੋਂ ਆਉਂਦੇ ਆ ਹਨਾ, ਉਹਨਾਂ ਨੂੰ ਵੀ ਸਮਰਾਲਾ ਚੌਂਕ ਹੀ ਪਊਗਾ। ਹੁਣ ਦੇਖੋ ਆਪਾਂ ਆ ਰਹੇ ਹਾਂ ਚੰਡੀਗੜ੍ਹ ਰੋਡ ਵੱਲੋਂ ਹਨਾ। ਚੰਡੀਗੜ੍ਹ ਰੋਡ ਤੋਂ ਬਾਅਦ ਤੋਂ ਜਿਹੜੇ ਵੀ ਚੌਂਕ ਆਏ ਨੇ, ਉਸ ਤੋਂ ਬਾਅਦ ਸਮਰਾਲਾ ਚੌਂਕ ਆ ਗਿਆ ਹਨਾ। ਸਮਰਾਲਾ ਚੌਂਕ ਤੋਂ ਹੁਣ ਆਪਾਂ ਜਿਹੜਾ ਹੈਗਾ ਉਹ ਟਰਨ ਕਰਾਂਗੇ ਲੈਫਟ ਸਾਈਡ ਨੂੰ ਹਨਾ। ਹੁਣ ਦੇ ਤੁਸੀਂ ਹਿਸਾਬ ਲਾ ਲਓ, ਚੰਡੀਗੜ੍ਹ ਰੋਡ ਤੋਂ ਆਪਾਂ ਆ ਰਹੇ ਹਾਂਗੇ। ਇੱਕ ਸਾਈਡ ਜਿਹੜਾ ਹੈਗਾ ਸਟੇਸ਼ਨ ਵਾਲੀ ਸਾਈਡ ਲੰਘ ਜੂਗੀ ਸੜਕ, ਇੱਕ ਜਿਹੜੀ ਹੈਗੀ ਆ ਉਹ ਘੁਮਾਰ ਮੰਡੀ ਵੱਲ ਨੂੰ ਲੰਘ ਜੂਗੀ, ਹਨਾ। ਹੁਣ ਦੇਖੋ ਅੱਗੇ ਜਿਹੜਾ ਹੈਗਾ ਉਹ ਬੱਸ ਸਟੈਂਡ ਆ ਜੂਗਾ। ਬੱਸ ਸਟੈਂਡ ਜਿਹੜਾ ਹੈਗਾ ਉਹ ਸੈਂਟਰ ਹੁੰਦਾ ਹਨਾ ਲੁਧਿਆਣੇ ਦਾ ਸਾਰਾ। ਜੋ ਵੀ ਭੈਣ ਭਾਈ ਨੇ ਆਉਣਾ, ਪਹਿਲਾਂ ਤੁਸੀਂ ਮਤਲਬ ਆਹ ਬੱਸ ਸਟੈਂਡ ਤਾਂ ਦੇਖੋ ਬੱਸ ਸਟੈਂਡ ਆ ਗਿਆ ਨਾ, ਹੁਣ ਬੱਸ ਸਟੈਂਡ ਤਾਂ ਤੁਸੀਂ ਜ਼ਰੂਰ ਆਉਣਾਗਾ। ਇੱਥੋਂ ਤੁਸੀਂ ਆਟੋ ਵਗੈਰਾ ਜਿਹੜਾ ਹੈਗਾ ਉਹ ਲੈ ਸਕਦੇ ਹੋ ਘੁਮਾਰ ਮੰਡੀ ਲਈ, ਹਨਾ। ਹੁਣ ਆਹ ਜਿਹੜਾ ਖਾਲਸਾ ਵਿਮਨ ਕਾਲਜ ਆ ਗਿਆ, ਖਾਲਸਾ ਵਿਮਨ ਕਾਲਜ ਜਿਹੜੀ ਹੈਗੀ ਆ ਉਹ ਮੇਨ ਲੋਕੇਸ਼ਨ ਦੇ ਨੇੜੇ ਹੀ ਹੈ, ਠੀਕ ਹੈ।
ਹਨਾ ਜਗ੍ਹਾ ਇੱਥੋਂ ਹੀ ਲੱਭਦੇ ਜਾਣਾ ਪਊਗਾ ਤੁਹਾਨੂੰ। ਅੱਜ ਤਾਂ ਆਪਾਂ ਲੋਕੇਸ਼ਨ ਹੀ ਦੱਸ ਰਹੇ ਹਾਂ ਵੀ ਮੇਨ ਤਾਂ ਇੱਧਰ ਕਿੱਥੇ ਵੂਮਨ ਕਾਲਜ ਰਹਿ ਜਾਂਦਾ, ਖਾਲਸਾ ਵਿਮਨ ਕਾਲਜ ਹਨਾ।
ਬਹੁਤ ਕਾਲਜ ਆ ਨਾ ਇੱਥੇ, ਗੱਡੀਆਂ ਖੜੀਆਂ ਨੇ ਬਹੁਤ।
ਖਾਲਸਾ ਵਿਮਨ ਕਾਲਜ ਦੇ ਬਿਲਕੁਲ ਨਾਲ ਹੀ ਹੈ। ਆਪਾਂ ਫੁਹਾਰਾ ਚੌਂਕ ਤੋਂ ਆਏ ਆ, ਮੇਨ ਫੁਹਾਰਾ ਚੌਂਕ ਤੋਂ ਮੁੜ ਕੇ ਖਾਲਸਾ ਵਿਮਨ ਕਾਲਜ ਆ ਗਿਆ ਹਨਾ। ਤੇ ਹਾਂ, ਕੁਝ ਵੀ ਨਹੀਂ ਖਾਧਾ ਮੈਂ, ਕੁਝ ਵੀ ਨਹੀਂ ਖਾਧਾ, ਮੈਂ ਘਰੇ ਰੋਟੀ ਵੀ ਨਹੀਂ ਖਾਧੀ ਯਾਰ, ਮੈਂ ਸੱਚੀ ਨਹੀਂ ਖਾਧੀ ਰੋਟੀ ਅੱਜ।
ਗੂਗਲ ਮੈਪ ਤੇ location ਲਗਾ ਸਕਦੇ ਹੋ ਆਰਾਮ ਨਾਲ ਤੁਸੀਂ। ਨਹੀਂ, ਖਾਣ ਸੂਰੇ ਬਣੇ ਪਏ ਨੇ ਤੁਸੀਂ।
ਹਰਸ਼
ਹਾਂਜੀ, ਆਪਾਂ ਪਹੁੰਚ ਗਏ ਆਪਣੀ ਮੇਨ ਲੋਕੇਸ਼ਨ ਤੇ। ਇੱਥੋਂ ਆਪਾਂ ਸੂਟ ਜਿਹੜੇ ਹੈਗੇ ਨੇ, ਜਿਹੜੇ ਜਿਹੜੇ ਵੀ ਲਏ ਨੇ, ਉਹ ਮੈਂ ਤੁਹਾਨੂੰ ਘਰ ਜਾ ਕੇ ਪ੍ਰਾਈਸ ਵੀ ਦਿਖਾਉਣੀ ਆ ਸਾਰੇ ਸੂਟਾਂ ਦਾ, ਔਰ ਜਿਹੜਾ ਕੱਪੜਾ ਹੈਗਾ ਕਿੰਨੇ ਮੀਟਰ ਹੈਗਾ, ਸਲਵਾਰ ਦਾ ਕੱਪੜਾ ਕਿੰਨੇ ਮੀਟਰ ਆ, ਚੁੰਨੀ ਕਿੰਨੇ ਮੀਟਰ ਦੀ ਆ, ਔਰ ਸ਼ਰਟ ਦਾ ਕੱਪੜਾ ਜਿਹੜਾ ਹੈਗਾ ਕਿੰਨੇ ਮੀਟਰ ਆ, ਉਹ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਣੀ ਆ, ਠੀਕ ਆ।
ਬੁਆ ਸੇਮ ਤੂੰ ਨਹੀਂ ਕਰ ਮੈਨੂੰ ਆਉਂਦੀ ਨਹੀਂ ਜੇ ਮੈਂ ਵਲੌਗਿੰਗ ਕਰਾਂ। ਚਲ ਚਲ ਇੰਸਟਾ ਨਾ
ਬਸ ਤੁਸੀਂ ਆਹ ਦੇਖ ਲੈਣਾ, ਇਹ ਮੈਂ ਸਾਰਾ ਕੁਝ ਜਿਹੜਾ ਵੀ ਤੁਹਾਨੂੰ ਅੱਜ ਦਿਖਾ ਰਹੀ ਹਾਂ, ਇਹ ਕੱਲ ਮੈਂ ਵੀਡੀਓ ਦੇ ਵਿੱਚ ਵਿਦ ਪ੍ਰਾਈਸ ਟੈਗ ਦਿਖਾਉਂਗੀ, ਠੀਕ ਹੈ ਜੀ।
ਹਾਂਜੀ, ਜਿਹੜੀ ਹੁਣ ਅੱਜ ਆਪਾਂ ਸੇਲ ਦੀ ਵੀਡੀਓ ਬਣਾਈ ਆ ਨਾ, ਇਹ ਵਾਲੀ ਹੈਗੀ ਹੈ, ਕੱਲ ਨੂੰ ਵੀਡੀਓ ਆਊਗੀ ਇਹ, ਠੀਕ ਹੈ। ਕਿਉਂਕਿ ਨਾ ਕਈ ਭੈਣ ਭਰਾਵਾਂ ਨੂੰ ਫਿਰ ਪਤਾ ਨਹੀਂ ਲੱਗਦਾ ਹੁੰਦਾ ਹੈਗਾ। ਮੈਨੂੰ ਇਹ ਹੁੰਦਾ ਵੀ ਥੋੜੀ ਜਿਹੀ ਜਿਹੜੀ ਹੈਗੀ ਆ ਇਨਫੋਰਮੇਸ਼ਨ ਪਹਿਲਾਂ ਦੇ ਦੇਵਾਂ। ਕਈ ਭੈਣਾਂ ਨੂੰ ਕਾਹਲੀ ਵੀ ਬਹੁਤ ਹੁੰਦੀ ਆ ਵੀ ਅੱਜ ਹੀ ਨਹੀਂ ਪਾਈ ਹੈਗੀ। ਦੇਖੋ ਕੋਈ ਗੱਲ ਨਹੀਂ, ਇੱਕ ਦਿਨ ਵੇਟ ਕਰਨ ਨਾਲ ਕੁਝ ਨਹੀਂ ਹੁੰਦਾ। ਇਹ ਆ ਵੀ ਸਾਰੇ ਭੈਣ ਭਰਾਵਾਂ ਨੂੰ ਜਿਹੜਾ ਹੈਗਾ ਉਹ ਪਤਾ ਲੱਗ ਜਾਂਦਾ ਹੁੰਦਾ ਨਾ ਵੀ ਨੈਕਸਟ ਡੇ ਜਿਹੜੀ ਹੈਗੀ ਆਪਣੀ ਵੀਡੀਓ ਆਊਗੀ, ਠੀਕ ਹੈ ਜੀ। ਪਿਛਲੀ ਵੀਡੀਓ ਦੇ ਵਿੱਚ ਥੋੜੇ ਜਿਹੇ ਜਿਹੜੇ ਹੈਵੀ ਸੂਟ ਸੀ ਨਾ, ਉਹਨਾਂ ਦੇ ਜਿਹੜੇ ਪ੍ਰਾਈਸ ਹੈਗੇ ਸੀ ਦਿਖਾਉਣੇ ਰਹਿ ਗਏ ਸੀਗੇ। ਅੱਜ ਜਿਹੜੀ ਕੱਲ ਨੂੰ ਵੀਡੀਓ ਆਊਗੀ ਉਹਦੇ ਵਿੱਚ ਮੈਂ ਸਾਰੇ ਪ੍ਰਾਈਸ A to Z ਜਿੱਦਾਂ ਹੀ ਸੂਟ ਦਿਖਾਉਂਗੀ ਹੈਵੀ, ਨਾਲ ਹੀ ਉਹਦਾ ਪ੍ਰਾਈਸ ਦਿਖਾਉਂਗੀ, ਠੀਕ ਹੈ। ਤੁਹਾਨੂੰ ਕੋਈ ਵੀ ਸ਼ਿਕਾਇਤ ਨਹੀਂ ਰਹੂਗੀ ਕੱਲ ਦੀ ਵੀਡੀਓ ਦੇ ਵਿੱਚ ਵੀ ਆਪਾਂ ਜਿਹੜੀ ਹੈਗੀ ਆਪਾਂ ਪ੍ਰਾਈਸ ਟੈਗ ਦਿਖਾਏ ਨਹੀਂ ਹੈਗੇ। ਹੈਵੀ ਤੋਂ ਹੈਵੀ ਸੂਟਾਂ ਦੇ ਵੀ ਪ੍ਰਾਈਸ ਜਿਹੜੇ ਹੈਗੇ ਨੇ ਮੈਂ ਸਾਰੇ ਦਿਖਾਉਂਗੀ, ਔਰ ਜਿਹੜੇ ਹਲਕੇ ਤੋਂ ਹਲਕੇ ਸੂਟ ਹੋਣਗੇ, ਮਤਲਬ ਘੱਟ ਪ੍ਰਾਈਸ ਦੇ ਹਨਾ, ਗਰਮੀਆਂ ਚ ਪਾਉਣ ਵਾਲੇ, ਉਹਨਾਂ ਦੇ ਵੀ ਪ੍ਰਾਈਸ ਟੈਗ ਹੈਗੇ ਨੇ। ਜਿਹੜੇ ਜਿੱਦਾਂ ਹੀ ਸੂਟ ਦਿਖਾਇਆ ਨਾਲ ਹੀ ਪ੍ਰਾਈਸ ਟੈਗ ਦਿਖਾਉਂਗੀ, ਤੁਹਾਨੂੰ ਕੋਈ ਵੀ ਸ਼ਿਕਾਇਤ ਨਹੀਂ ਰਹੂਗੀ। ਤੇ location ਜਿਹੜੀ ਹੈਗੀ ਆਗੀ ਉਹ ਵੀਡੀਓ ਦੇ ਵਿੱਚ, ਜਿਹੜੀ ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਪਾਤੀ ਹੈਗੀ, ਉਹ ਤੁਸੀਂ ਧਿਆਨ ਨਾਲ ਜਿਹੜਾ ਹੈਗਾ ਨੋਟ ਕਰ ਲੈਣਾ। ਜਿਹੜੇ ਭੈਣ ਭਰਾ ਸਮਰਾਲਾ ਚੌਂਕ ਵੱਲ ਦੀ ਆਉਣਗੇ ਹਨਾ, ਵੀ ਸਮਰਾਲਾ ਚੌਂਕ ਤੋਂ ਆਪਾਂ ਕਿਵੇਂ ਕਿਵੇਂ ਜਾਣਾਗਾ। ਤੇ ਬਾਕੀ ਤੁਸੀਂ ਗੂਗਲ ਮੈਪ ਤੇ ਦੇਖ ਸਕਦੇ ਹੋ ਹਨਾ, ਇਹ ਤਾਂ ਮੇਨ ਹੈਗਾ, ਤੇ ਉਸ ਹਿਸਾਬ ਨਾਲ ਤੁਸੀਂ ਹੈਗਾ ਜਿਹੜਾ ਆ ਸਕਦੇ ਹੋਗੇ, ਠੀਕ ਹੈ ਜੀ। ਤੇ ਬਸ ਮੈਂ ਇਹੀ ਤੁਹਾਨੂੰ ਦੇਣੀ ਸੀਗੀ ਜਾਣਕਾਰੀ ਵੀ ਆਪਾਂ ਵੀਡੀਓ ਜਿਹੜੀ ਹੈਗੀ ਕੱਲ ਨੂੰ ਵਿਦ ਪ੍ਰਾਈਸ ਟੈਗ ਹੀ ਸਾਰੀ ਪਾਵਾਂਗੇ, ਕੋਈ ਤੁਹਾਨੂੰ ਸ਼ਿਕਾਇਤ ਨਹੀਂ ਰਹੂਗੀ ਕੱਲ ਦੀ ਵੀਡੀਓ ਦੇ ਵਿੱਚ, ਠੀਕ ਹੈ। ਕਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਹਰਸ਼ ਹੁਣ ਆਪਾਂ? ਫੇਰੂਮਾਨ। ਤੇ ਇਹ ਆਪਾਂ ਨੂੰ ਰਸਤੇ 'ਚ ਹੀ ਪੈ ਜਾਣਾ ਇੱਥੋਂ, ਵੈਸੇ ਅਸੀਂ ਆਉਂਦੇ ਹੀ ਰਹਿੰਦੇ ਹੁੰਦੇ ਆ। ਇਹ ਫੇਰੂਮਾਨ ਸਾਹਿਬ ਆ ਨਾ,
ਹਾਂਜੀ, ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਫੇਰੂਮਾਨ ਸਾਹਿਬ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਇਹ ਢੋਲੇਵਾਲ ਚੌਂਕ ਪੈ ਜਾਂਦਾ ਹੁੰਦਾ ਗਾ ਬਿਲਕੁਲ, ਠੀਕ ਹੈ। ਇਹ ਸ਼ਹੀਦਾਂ ਦਾ ਗੁਰਦੁਆਰਾ ਹੈਗਾ ਬਾਬਾ ਦੀਪ ਸਿੰਘ ਜੀ ਦਾ। ਹੋਰ ਜਿੰਨੇ ਵੀ ਆਪਣੇ ਸਿੰਘ ਸ਼ਹੀਦ ਹੈਗੇ ਨੇਗੇ, ਉਹਨਾਂ ਦੀ ਜਿਹੜੀ ਇਸ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਹੈਗੀ ਉਹ ਮੰਨਤਾ ਹੈ। ਤੇ ਇੱਥੇ ਤੁਸੀਂ ਜੋ ਵੀ ਮਨ ਦੇ ਵਿੱਚ ਇੱਛਾ ਲੈ ਕੇ ਆਉਂਦੇ ਹੋਗੇ ਹਨਾ, ਉਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਪੂਰੀ ਹੋ ਜਾਂਦੀ ਹੈਗੀ ਹਨਾ। ਤੇ ਅਸੀਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਹੀ ਰਹਿੰਦੇ ਹੁੰਦੇ ਹਾਂ।
ਇਹ ਗੁਰਦੁਆਰਾ ਸਾਹਿਬ ਦੀ ਬਹੁਤ ਮੰਨਤਾ ਹੈ। ਤੇ ਮੇਰੀ ਸਿਸਟਰ ਨੇ ਜਿਹੜੇ ਹਨਾ, ਉਹ ਇੱਥੇ ਹੀ ਆਉਂਦੇ ਹੁੰਦੇ ਸੀ, ਹੁਣ ਉਹ ਬਾਹਰ ਚਲੇ ਗਏ। ਦੇਖੋ ਵਿਦ PR ਹੋ ਕੇ ਗਏ ਆ ਉਹ ਇੱਥੋਂ ਹਨਾ। ਅਰੇ ਬਾਬਾ ਜੀ ਲਾਈਟ ਜਗਾਤੀ ਆ ਹਨਾ। ਇਹ ਗੁਰਦੁਆਰਾ ਸਾਹਿਬ ਦੀ ਨਾ ਬਹੁਤ ਜ਼ਿਆਦਾ ਮੰਨਤਾ ਹੈਗੀ ਵੀ ਆਪਾਂ ਚਲੋ ਕਿਸੇ ਨੂੰ ਵਹਿਮ 'ਚ ਨਹੀਂ ਪਾਉਂਦੇ ਹੈਗੇ ਵੀ ਇੱਥੇ ਬਾਹਰ ਜਾਣ ਵਾਲੀਆਂ ਹੀ ਜਿਹੜੀ ਆਪਣੀ ਮਨ ਦੀ ਮੁਰਾਦ ਪੂਰੀ ਹੁੰਦੀ ਆ। ਕੋਈ ਵੀ ਤੁਸੀਂ ਆ ਕੇ ਇੱਥੇ ਜਿਹੜੀ ਹੈਗੀ ਆ ਪੂਰੀ ਹੋ ਜਾਂਦੀ ਆ ਤੁਹਾਡੀ ਹਨਾ। ਤੇ ਮੇਰੇ ਸਿਸਟਰ ਨੇ ਜਿਹੜੇ ਦੇਖ ਲਓ, ਉਹਨਾਂ ਦਾ ਬਿਲਕੁਲ ਸਾਨੂੰ ਕੋਈ ਚਾਂਸ ਨਹੀਂ ਸੀਗਾ, ਉਹਨਾਂ ਦਾ ਮਤਲਬ ਪੈਸੇ ਬਿਲਕੁਲ ਨਹੀਂ ਲੱਗੇ ਹੈਗੇ। ਉਹ ਇਹਨਾਂ ਦੇ ਮਤਲਬ ਕਿਸੇ ਕੁੜੀ ਨੇ ਹੀ ਉਹਨਾਂ ਦਾ ਕੰਮ ਕਰਵਾਇਆ ਸੀਗਾ।
ਸਪਾਂਸਰ ਕਰਤਾ ਸੀਗਾ ਫਰੈਂਡ ਨੇ।
ਹਾਂ, ਸਪਾਂਸਰ ਕਰਤਾ ਸੀ। ਦੇਖ ਲਓ, ਇਹ ਵਾਲੇ ਗੁਰਦੁਆਰਾ ਸਾਹਿਬ ਆਉਂਦੇ ਹੁੰਦੇ ਸੀ, ਉਹਨਾਂ ਨੂੰ ਇੱਥੋਂ ਮਤਲਬ ਉਹ PR ਹੋ ਕੇ ਗਏ ਨੇਗੇ, ਸਾਰੀ ਫੈਮਿਲੀ PR ਹੋ ਕੇ ਗਈ ਹੈ ਹਨਾ।
ਮਤਲਬ ਜਿੰਨਾ ਆਪਣੇ ਸਿੱਖ ਧਰਮ ਦੇ ਵਿੱਚ ਗੁਰੂਆਂ ਦਾ ਦਰਜਾ ਹੈਗਾ, ਉਨਾ ਹੀ ਸ਼ਹੀਦਾਂ ਦਾ ਦਿੱਤਾ ਗਿਆ ਹੈ ਨਾ।
ਹਾਂ ਹਾਂ, ਸ਼ਹੀਦਾਂ ਦਾ ਮਤਲਬ ਬਾਬਾ ਜੀ ਜਿਹੜੇ ਹੈਗੇ ਨੇ ਉਹ ਪਹਿਲਾਂ ਸ਼ਹੀਦਾਂ ਦੀ ਗੱਲ ਨੂੰ ਪਹਿਲ ਦਿੰਦੇ ਆ ਮਤਲਬ ਹਨਾ। ਤੁਹਾਨੂੰ ਦਰਸ਼ਨ ਜਿਹੜੀ ਹੈਗੇ ਉਹ ਕਰਵਾਉਣੇ ਆਗੇ ਅੰਦਰ। ਤੇ ਦੇਖੋ, ਇਹ ਸਿਰਫ ਕਹਿਣ ਦੀ ਗੱਲ ਨਹੀਂ ਹੈਗੀ ਵੀ ਸਾਨੂੰ ਪਤਾ ਜੋ ਸਾਡੇ ਨਾਲ ਬੀਤਿਆ ਹਨਾ ਜ਼ਿੰਦਗੀ ਦੇ ਵਿੱਚ, ਵੀ ਅਸੀਂ ਬਾਬਾ ਜੀ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੇ ਆਂਗੇ। ਸਾਨੂੰ ਤਾਂ ਉਮੀਦ ਵੀ ਨਹੀਂ ਸੀ ਮੇਰੀ ਸਿਸਟਰ ਇੱਥੋਂ PR ਹੋ ਕੇ ਸਾਰੀ ਫੈਮਿਲੀ ਚਲੀ ਜਾਊਗੀ ਉਹਨਾਂ ਦੀ। ਤੋਂ ਵੱਡੀ ਗੱਲ ਇਹ ਆ ਵੀ ਉਹਨਾਂ ਦਾ ਨਾ ਇੱਕ ਪੈਸਾ ਤੱਕ ਨਹੀਂ ਲੱਗਿਆ ਹੈਗਾ, ਸਾਰੀ ਫੈਮਿਲੀ ਉਹਨਾਂ ਦੀ ਸਪਾਂਸਰ ਹੋ ਕੇ ਗਈ ਆ। ਉਹਦੀ ਫਰੈਂਡ ਸੀਗੀ ਮੇਰੀ ਸਿਸਟਰ ਦੀ, ਉਹਨਾਂ ਨੇ ਉੱਥੋਂ ਸਪਾਂਸਰ ਕੀਤਾ ਸੀਗਾ ਉਹਨਾਂ ਨੂੰ। ਇੱਥੋਂ ਮੇਰੀ ਸਾਰੀ ਫੈਮਿਲੀ ਜਿਹੜੀ ਹੈਗੀ PR ਹੋ ਕੇ ਹੀ ਗਈ ਸੀ। ਚਲੋ ਤੁਹਾਨੂੰ ਦਰਸ਼ਨ ਕਰਾਉਣੇ ਆ ਅੱਗੇ ਆਪਾਂ।
ਹਾਂਜੀ, ਸਾਰੇ ਭੈਣ ਭਰਾ ਜਿਹੜੇ ਹੈਗੇ ਨੇ ਉਹ ਦਰਸ਼ਨ ਕਰ ਲਓ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਅਸੀਂ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦਾ। ਉਹਨਾਂ ਨੇ ਜੋ ਵੀ ਸਾਨੂੰ ਜ਼ਿੰਦਗੀ ਦੇ ਵਿੱਚ ਦਿੱਤਾ, ਉਹ ਅਸੀਂ ਕਦੇ ਉਮੀਦ ਵੀ ਨਹੀਂ ਕੀਤੀ ਸੀਗੀ ਉਸ ਚੀਜ਼ ਦੀ ਹੈ ਨਾ। ਉਹਨਾਂ ਨੇ ਬਿਨਾਂ ਮੰਗਿਆ ਹੀ ਸਾਨੂੰ ਸਾਰਾ ਕੁਝ ਦਿੱਤਾ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਕੋਈ ਵੀ ਤੁਸੀਂ ਮਨ ਦੇ ਵਿੱਚ ਇੱਛਾ ਲੈ ਕੇ ਆਉਂਦੇ ਹੋਗੇ ਤਾਂ ਤੁਹਾਡੀ ਜ਼ਰੂਰ ਪੂਰੀ ਹੋਊਗੀ ਹੈ ਨਾ ਇੱਥੇ। ਤੇ ਦੇਖੋ, ਚੰਗੀਆਂ ਜਿਹੜੀਆਂ ਇੱਛਾਵਾਂ ਹੁੰਦੀਆਂ ਨੇ ਬਾਬਾ ਜੀ ਜ਼ਰੂਰ ਪੂਰੀਆਂ ਕਰਦੇ ਨੇ ਸਾਰੀਆਂ ਹੈ ਨਾ। ਤੇ ਤੁਸੀਂ ਦਰਸ਼ਨ ਕਰ ਲਓ ਗੁਰਦੁਆਰਾ ਸਾਹਿਬ ਦੇ।
ਸਭ ਗੋਬਿੰਦ ਹੈ, ਸਭ ਗੋਬਿੰਦ। ਸਪਤ ਸਹਸ ਜੈਸੇ।
ਹਾਂਜੀ, ਆਪਾਂ ਘਰੇ ਵਾਪਸ ਆ ਗਏ ਸੀਗੇ ਕਿ ਜਿਹੜੇ ਮੈਂ ਉਹਨਾਂ ਦੇ, ਉਹ ਜਿਨ੍ਹਾਂ ਦੇ ਸੇਲ ਲੱਗੀ ਹੋਈ ਆ, ਸੂਟ ਲੈ ਕੇ ਆਈ ਆਂਗੀ ਹਨਾ, ਉਹ ਮੈਂ ਤੁਹਾਨੂੰ ਦਿਖਾ ਦਣੀ ਆ। ਇਹ ਸੂਟ ਮੈਂ ਤੁਹਾਨੂੰ ਤਾਂ ਦਿਖਾ ਰਹੀ ਆ ਤਾਂ ਕਿ ਮੇਰੀਆਂ ਭੈਣਾਂ ਨੂੰ ਤਸੱਲੀ ਰਹੇ ਵੀ ਹਾਂ ਦੀਦੀ ਆਪ ਵੀ ਉੱਥੋਂ ਹੀ ਲੈ ਕੇ ਆਉਂਦੇ ਆ ਹਨਾ। ਨਹੀਂ ਤਾਂ ਕਈ ਵਾਰ ਇਹ ਹੁੰਦਾਗਾ ਵੀ ਆਪ ਤਾਂ ਖਰੀਦ ਕੇ ਨਹੀਂ ਲਿਆਉਂਦੇ ਹੈਗੇ ਉੱਥੋਂ, ਵੀ ਪਤਾ ਨਹੀਂ ਸਾਨੂੰ ਉਦਾਂ ਹੀ ਦੱਸ ਦਿੰਦੇ ਆ ਕਿ ਸਿਰਫ ਵੀਡੀਓ ਬਣਾਉਣ ਦੇ ਮਾਰੇ। ਦੇਖੋ, ਜਿੱਥੋਂ ਮੈਂ ਚੀਜ਼ ਖਰੀਦ ਸਕਦੀ ਆ ਨਾ, ਉੱਥੋਂ ਤੁਸੀਂ ਵੀ ਲਿਆ ਸਕਦੇ ਹੋਗੇ, ਕਿਉਂਕਿ ਮੈਂ ਵੀ ਤਾਂ ਵਧੀਆ ਕਰਕੇ ਲੈ ਕੇ ਆਉਂਦੀ ਹੁੰਦੀ ਆ ਤੇ ਮੈਨੂੰ ਪ੍ਰਾਈਸ ਜੇ ਵਧੀਆ ਲੱਗਦਾ ਹਨਾ, ਬਿਲਕੁਲ ਰੀਜ਼ਨੇਬਲ ਲੱਗਦਾ ਹੁੰਦਾਗਾ, ਤਾਂ ਹੀ ਮੈਂ ਲੈ ਕੇ ਆਉਂਦੀ ਹੁੰਦੀ ਹਾਂ। ਕਿਉਂਕਿ ਦੇਖੋ, ਤੁਹਾਨੂੰ ਵੀ ਪਤਾ ਕਿ ਮੈਂ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਇਹੀ ਦੱਸਦੀ ਹੁੰਦੀ ਹਾਂ ਕਿ ਸਸਤਾ ਜਿਹੜਾ ਹੈਗਾ, ਮੈਂ ਤਾਂ ਸਸਤੇ ਹੀ ਸੂਟ ਬਣਾਉਂਦੀ ਹੁੰਦੀ ਹਾਂ ਆਪਦੇ ਲਈ ਹਨਾ, ਤੇ ਸਸਤਾ ਜਿਹੜਾ ਮਟੀਰੀਅਲ ਜਿੱਥੋਂ ਵੀ ਮਿਲਦਾ ਮੈਂ ਉੱਥੋਂ ਹੀ ਲਿਆਉਂਦੀ ਹੁੰਦੀ ਹੈਗੀ। ਨਹੀਂ ਤਾਂ ਮੈਂ ਸਿਰਫ ਵੀਡੀਓ ਬਣਾਉਣ ਦੀ ਖਾਤਰ ਆਪ ਨਹੀਂ ਦੇਖੋ ਖਰਚਾ ਕਰ ਸਕਦੀ। ਮੈਂ ਤੁਹਾਨੂੰ ਸੂਟ ਦਿਖਾ ਦਿੰਦੀ ਹਾਂ ਵੀ ਮੈਂ ਕਿਹੜੇ ਕਿਹੜੇ ਲਿਆਈ ਆਂਗੀ, ਕਿਉਂਕਿ ਨਾ ਪਿਛਲੀ ਵੀਡੀਓ ਜਿਹੜੀ ਪਾਈ ਸੀ ਆਪਾਂ ਨੇ, ਉਹਦੇ ਵਿੱਚ ਨਾ ਕਈ ਭੈਣਾਂ ਨੂੰ ਥੋੜੀ ਜਿਹੀ ਇਹ ਸ਼ਿਕਾਇਤ ਸੀਗੀ, ਤੁਸੀਂ ਜਿਹੜੇ ਮਹਿੰਗੇ ਸੂਟ ਸੀਗੇ ਹਨਾ, ਮਤਲਬ ਜਿਹੜੇ ਵਧੀਆ ਵਾਲੇ ਸੂਟ ਸੀਗੇ, ਵੀ ਉਹਨਾਂ ਦਾ ਪ੍ਰਾਈਸ ਟੈਗ ਨਹੀਂ ਦਿਖਾਇਆ। ਹੁਣ ਕੱਲ ਵਾਲੀ ਵੀਡੀਓ ਦੇ ਵਿੱਚ ਮੈਂ ਇੱਕ ਇੱਕ ਪ੍ਰਾਈਸ ਟੈਗ ਦਿਖਾਉਂਗੀ ਤੁਹਾਨੂੰ ਹੈਵੀ ਤੋਂ ਹੈਵੀ ਸੂਟ ਦਾ ਵੀ, ਠੀਕ ਹੈ? ਤੁਹਾਨੂੰ ਕੋਈ ਸ਼ਿਕਾਇਤ ਨਹੀਂ ਰਹੂ। ਬਸ ਤੁਸੀਂ ਵੀਡੀਓ ਜਿਹੜੀ ਹੈਗੀ ਉਹ ਐਂਡ ਤੱਕ ਦੇਖ ਲਿਓ। ਐਂਡ ਤੱਕ ਮੈਂ ਤੁਹਾਨੂੰ ਤਾਂ ਕਹਿਣੀ ਹੁੰਦੀ ਆ ਤਾਂ ਕਿ ਜਦੋਂ ਤੁਸੀਂ ਆਓ, ਹੁਣ ਮੰਨ ਲਓ ਕੋਈ ਭੈਣ ਭਰਾ ਜਦੋਂ ਦੂਰੋਂ ਆਉਂਦੇ ਨੇ ਹਨਾ, ਹੁਣ ਕੋਈ 40-50 ਕਿਲੋਮੀਟਰ ਤੋਂ ਵੀ ਆ ਸਕਦਾ। ਹੁਣ ਦੇਖੋ, ਲੁਧਿਆਣਾ ਤਾਂ ਹੱਬ ਆ ਇਸ ਚੀਜ਼ ਦਾ ਹਨਾ, ਵੀ ਤੁਹਾਨੂੰ ਫੈਕਟਰੀਆਂ ਮਿਲ ਜਾਣਗੀਆਂ ਇੱਥੇ ਕੱਪੜੇ ਵਾਲੀਆਂ ਹਨਾ, ਜੋ ਵੀ ਹੌਜ਼ਰੀ ਦਾ ਸਮਾਨ ਸਾਰਾ ਇੱਥੋਂ ਤੁਹਾਨੂੰ ਮਿਲ ਜੂਗਾ, ਮਟੀਰੀਅਲ ਜਿੱਦਾਂ ਦਾ ਵੀ ਤੁਸੀਂ ਨੇ ਲੈਣਾ। ਮੈਂ ਤੁਹਾਨੂੰ ਤਾਂ ਕਹਿ ਰਹੀ ਹੁੰਦੀ ਆ ਵੀ ਵੀਡੀਓ ਜਿਹੜੀ ਹੈਗੀ ਤੁਸੀਂ ਐਂਡ ਤੱਕ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਕੋਈ ਡਾਊਟ ਨਾ ਰਹੇ। ਇੱਥੇ ਆ ਕੇ ਤੁਸੀਂ ਇੰਨਾ ਤੇਲ ਫੂਕ ਕੇ ਵੀ ਆਉਂਗੇ ਹਨਾ, ਉਸ ਤੋਂ ਬਾਅਦ ਫੇਰ ਤੁਹਾਡਾ ਕੋਈ ਤੁਹਾਨੂੰ ਲੱਗਿਆ ਵੀ ਹਾਏ ਅਸੀਂ ਤਾਂ ਸਾਰੀ ਵੀਡੀਓ ਦੇਖੀ ਨਹੀਂ ਹੈਗੀ ਵੀ ਅਸੀਂ ਕੀ ਕੀ ਮਿਲਦਾ ਇੱਥੇ। ਇਸ ਲਈ ਮੈਂ ਕਹਿੰਦੀ ਹੁੰਦੀ ਹਾਂ ਵੀਡੀਓ ਜਿਹੜੀ ਹੈਗੀ ਆ ਉਹ ਤੁਸੀਂ ਐਂਡ ਤੱਕ ਦੇਖ ਲਿਓ, ਠੀਕ ਹੈ? ਮੈਂ ਕੱਲ ਨੂੰ ਵੀਡੀਓ ਜਿਹੜੀ ਹੈਗੀ ਆ ਪਾਉਂਗੀ ਜ਼ਰੂਰ। ਹੁਣ ਕਈ ਭੈਣਾਂ ਨੂੰ ਨਾ ਥੋੜੀ ਸ਼ਿਕਾਇਤ ਹੋ ਜਾਂਦੀ ਆ ਵੀ ਤੁਸੀਂ ਅੱਜ ਹੀ ਪਾ ਦਿੰਦੇ ਦੀਦੀ ਵੀਡੀਓ। ਦੇਖੋ, ਪਹਿਲੀ ਗੱਲ ਤਾਂ ਜਿੱਦੇ ਮੈਂ ਵੀਡੀਓ ਬਣਾਉਣ ਜਾਨੀ ਹੁੰਦੀ ਆ ਨਾ, ਐਡਿਟ ਕਰਨ ਤੇ ਥੋੜਾ ਟਾਈਮ ਲੱਗ ਜਾਂਦਾ ਹੁੰਦਾ ਵੀਡੀਓ ਤੇ ਹਨਾ, ਵੀ ਆਪਾਂ ਨੂੰ ਕੋਈ ਕਈ ਵਾਰੀ ਵੇਸਟ ਵੀਡੀਓ ਵੀ ਬਣ ਜਾਂਦੀ ਹੁੰਦੀ ਆ ਥੋੜੀ ਬਹੁਤ, ਆਪਾਂ ਕੱਟਣੀ ਵੀ ਹੁੰਦੀ ਆ ਨਾ ਵਿੱਚੋਂ। ਵੀਡੀਓ ਐਡਿਟ ਕਰਨ ਤੇ ਵੀ ਭੈਣੋਂ ਬਹੁਤ ਟਾਈਮ ਲੱਗ ਜਾਂਦਾ ਹੁੰਦਾ, ਇਸ ਲਈ ਨਾ ਇੱਕ ਦਿਨ ਦਾ ਸਬਰ ਕਰ ਲਿਆ ਕਰੋ ਵਿੱਚ ਦੀ, ਠੀਕ ਆ? ਬਸ ਮੈਨੂੰ ਅਗਲੇ ਦਿਨ ਹੀ ਬਸ ਐਡਿਟ ਕਰਨ ਦਾ ਟਾਈਮ ਮਿਲ ਜਾਂਦਾ ਹੁੰਦਾ। ਹੁਣ ਜਿਹੜੇ ਮੈਂ ਆਪਣੇ ਲਈ ਸੂਟ ਲਈ ਆ, ਸੂਟ ਮੈਂ ਲਈ ਆ ਬਿਲਕੁਲ ਸਸਤੇ ਜੇ, ਠੀਕ ਹੈ? ਉਹ ਤੁਸੀਂ ਦੇਖ ਲਓ। ਮੈਂ ਚੁੰਨੀਆਂ ਵਗੈਰਾ ਹੈਗੀਆਂ ਜਿਹੜੀਆਂ ਤੁਹਾਨੂੰ ਸਾਰੀਆਂ ਖੋਲ ਕੇ ਦਿਖਾ ਦੂੰਗੀ, ਠੀਕ ਹੈ? ਹੁਣ ਦੇਖੋ, ਜਿਹੜਾ ਆਹ ਸੂਟ ਹੈਗਾ ਨਾ, ਇਹ ਹੁਣ ਜਿਵੇਂ ਆਪਾਂ ਘਰ ਪਾਉਣ ਵਾਸਤੇ ਲੈਣਾ, ਇਹਦੇ ਥੋੜਾ ਜਿਹਾ ਵਰਕ ਹੋਇਆ ਹੋਇਆ ਸੂਟ ਤੇ। ਆ ਦੇਖੋ, ਸ਼ੀਸ਼ਿਆਂ ਵਾਲਾ ਵਰਕ ਹੋਇਆ ਹੋਇਆ, ਥੋੜਾ ਨੇੜੇ ਕਰਕੇ ਦਿਖਾ ਦੇ। ਇਹ ਕਈ ਭੈਣਾਂ ਮੈਨੂੰ ਨਾ ਲੈਂਥ ਪੁੱਛਣ ਲੱਗ ਜਾਂਦੇ ਨੇ। ਹੁਣ ਤੁਸੀਂ ਲੈਂਥ ਦੇਖ ਲਓ ਵੀ ਕਿੰਨੀ ਵੱਡੀ ਹੈ ਇਹਦੀ। ਦੇਖ ਲਓ, ਮੇਰੇ ਬਿਲਕੁਲ ਪੈਰਾਂ 'ਚ ਪੈਂਦੀ ਆ। ਮੇਰੀ ਹਾਈਟ 5 ਫੁੱਟ 3 ਇੰਚ ਦੇ ਲਗਭਗ ਹੈਗੀ ਆ ਨਾ, 2.5 ਹੈਗੀ ਆ, ਤੇ ਤੁਸੀਂ ਦੇਖ ਲਓ ਇੰਨੀ ਲੈਂਥ ਹੋ ਜੂਗੀ, 40, 44, 45 ਤੱਕ ਪੂਰੀ ਹੈ ਇਹਦੀ ਲੈਂਥ। ਦੇਖੋ, ਤੁਹਾਨੂੰ ਕੋਈ ਡਾਊਟ ਨਹੀਂ ਰਹੂਗਾ। ਲੈਂਥ ਤੁਸੀਂ ਦੇਖ ਲਓ, ਮੇਰੇ ਪੈਰਾਂ 'ਚ ਪੈਂਦੀ ਹੈ ਬਿਲਕੁਲ, ਮਾੜੀ ਜਿਹੀ ਸਲਵਾਰ ਦਿਖਦੀ ਹੈਗੀ ਹੈ ਨਾ। ਨੀਚੋਂ ਦਿਖਾ ਦਿਆ ਕਰਨਾ ਹਰਸ਼। ਹੁਣ ਦੇਖੋ ਲੈਂਥ ਇਹਦੀ ਕਿੰਨੀ ਵੱਡੀ ਆ।
ਠੀਕ ਹੈ। ਬਾਹਾਂ ਬੂਹਾਂ ਵੀ ਜਿਹੜੀਆਂ ਹੈਗੀਆਂ ਪੂਰੀਆਂ ਨਿਕਲਣਗੀਆਂ। ਘੇਰਾ ਵੀ ਦੇਖ ਲਓ, 43 ਤੱਕ ਹੋਊਗਾ ਇਹਦਾ ਜਿਹੜਾ ਪਨਾ ਹੈਗਾ ਹਨਾ, 42 43 ਤੱਕ ਹੋਊਗਾ ਪਨਾ, ਠੀਕ ਹੈ। ਤੇ ਕਲਰ ਵਗੈਰਾ ਦੇਖ ਲਓ ਤੁਸੀਂ। ਇਹ ਜਿਹੜਾ ਗਲੇਸ ਕਾਟਨ ਜਿਵੇਂ ਕਿਹੜੀ ਹੁੰਦੀ ਆ, ਉਹ ਕਾਟਨ ਹੈਗੀ, ਪੂਰੀ ਵਧੀਆ ਵਾਲੀ ਕਾਟਨ ਹੈ ਇਹ। ਇਹ ਨਹੀਂ ਹੈਗਾ ਵੀ ਹਾਂ ਉਦਾਂ ਹੀ ਆ ਨਾਰਮਲ ਜੀ। ਗਲੇਸ ਕਾਟਨ ਨਹੀਂ, ਇਹਨੂੰ ਕੋਈ ਹੋਰ ਕਾਟਨ ਬੋਲਦੇ ਹੁੰਦੇ ਆ, ਮਸਲੀਨ ਕਾਟਨ ਪਤਾ ਨਹੀਂ ਹਨਾ ਸ਼ਾਇਦ। ਦੇਖ ਲਓ, ਇਹ ਸੂਟ ਇਦਾਂ ਦਾ ਗਾ, ਠੀਕ ਹੈ। ਤੇ ਆ ਇਹਦੀ ਚੁੰਨੀ ਹੈਗੀ ਆ ਕਾਟਨ ਦੀ, ਠੀਕ ਹੈ। ਚੁੰਨੀ ਵੀ ਤੁਸੀਂ ਦੇਖ ਲਓ, ਇਹ ਲਓ, ਕੋਈ ਛੋਟੀ ਨਹੀਂ ਹੈਗੀ ਚੁੰਨੀ ਇਹਦੀ। ਇਹ ਸੂਟ ਹੈਗਾ ਜੀ ਮੇਰਾ ਸਿਰਫ 470 ਰੁਪਏ ਦਾ, ਠੀਕ ਹੈ। 470 ਰੁਪਏ ਦਾ ਇਹ ਲਿਆਂਦਾ ਸੀ। ਤੁਸੀਂ ਦੇਖ ਲਓ ਕਿ ਇਹਦੀ ਪਲੇਨ ਸਲਵਾਰ ਹੈ ਇਹ। ਸਲਵਾਰ ਦਾ ਕੱਪੜਾ ਵੀ ਤੁਸੀਂ ਦੇਖ ਲਓ। ਉੱਥੇ ਦੇਖੋ ਥੋੜਾ ਜਿਹਾ ਨਾ ਕੱਠ ਦੇ ਵਿੱਚ ਏਦਾਂ ਹੀ ਪਏ ਹੁੰਦੇ ਨੇ ਵੱਟ ਜਿਹੜੇ ਪਏ ਹੋਏ ਨੇ, ਉਹ ਏਦਾਂ ਹੀ ਪੈ ਰਹੇ ਨੇ ਬਸ। ਦੇਖੋ ਕੱਪੜਾ ਵੀ ਜਿਹੜਾ ਹੈਗਾ ਪੂਰਾ ਵਧੀਆ ਕਾਟਨ ਦਾ ਇਹ। ਇਹ ਨਹੀਂ ਹੈਗਾ ਕੋਈ ਰਫ ਨਹੀਂ ਹੈਗਾ, ਜਿਹਨੂੰ ਆਪਾਂ ਕਹਿੰਦੇ ਆ ਹਾਰਸ਼ ਵਾਲਾ ਕੱਪੜਾ ਨਹੀਂ ਹੈਗਾ, ਹਾਰਸ਼ ਕਰਨ ਵਾਲਾ ਨਹੀਂ ਹੈਗਾ ਸਕਿਨ ਨੂੰ। ਤੇ ਇੱਕ ਇਹ ਵਾਲਾ ਕਲਰ ਹੈਗਾ, ਇਹ ਮੈਂ ਸੋਚਦੀ ਆ ਵੀ ਮੇਰੀ ਮੰਮੀ ਨੂੰ ਦੇ ਦੇਵਾਂ ਕਲਰ, ਮੈਨੂੰ ਥੋੜਾ ਜਿਹਾ ਲਾਈਟ ਲੱਗਿਆ ਇਹ ਕਲਰ। ਵੈਸੇ ਤਾਂ ਚਲੋ ਗਰਮੀਆਂ ਦੇ ਵਿੱਚ ਸੋਹਣੇ ਲੱਗਦੇ ਹੁੰਦੇ ਆ ਇਦਾਂ ਦੇ ਕਲਰ ਵੀ। ਇਹਦੀ ਵੀ ਲੈਂਥ ਜਿਹੜੀ ਹੈਗੀ ਆ ਪੂਰੀ ਆ, ਮੇਰੇ ਬਿਲਕੁਲ ਪੈਰਾਂ 'ਚ ਪੈਂਦੀ ਆ। ਦੇਖ ਲਓ, ਮਾੜੀ ਜਿਹੀ ਸਲਵਾਰ ਦਿਖਦੀ ਹੈਗੀ, ਠੀਕ ਹੈ। ਇਹ ਤੇ ਨਾ ਹਲਕਾ ਹਲਕਾ ਵਰਕ ਹੋਇਆ ਹੋਇਆ, ਦੇਖੋ ਇਹ ਤੇ, ਇਹ ਆ ਦੇਖੋ ਹਨਾ, ਆਹ ਹੈਂਡ ਵਰਕ ਹੋਇਆ ਹੋਇਆ ਵਿੱਚ। ਤੇ ਇਹਦਾ ਵੀ ਜਿਹੜਾ ਪਨਾ ਹੈਗਾ ਪੂਰਾ ਹੈਗਾ ਸੂਟ ਦਾ, ਠੀਕ ਹੈ। ਹੁਣ ਦੇਖੋ ਮੇਰੀ ਵੀਡੀਓ ਦੇ ਵਿੱਚ ਤੁਹਾਡਾ ਇਹ ਵੀ ਫਾਇਦਾ ਹੋ ਜਾਂਦਾ ਵੀ ਜਿੱਦਾਂ ਉਹ ਆਮ ਕੋਈ ਵੀਡੀਓ ਬਣਾਉਂਦਾ ਹੋਊਗਾ, ਤੁਹਾਨੂੰ ਇਹ ਨਹੀਂ ਕੋਈ ਦੱਸੂਗਾ ਵੀ ਇਹਦਾ ਪਨਾ ਕਿੰਨਾ ਗਾ, ਇਹਦੀ ਲੈਂਥ ਕਿੰਨੀ ਹੈਗੀ, ਪਰ ਮੈਂ ਜਿਹੜੀ ਹੈਗੀ ਤੁਹਾਨੂੰ ਸਾਰੇ ਦੱਸ ਦਿੰਨੀ ਹੈਗੀ ਹਨਾ। ਹੁਣ ਦੇਖੋ ਇਹ ਮੇਰਾ ਸੂਟ ਹੈਗਾ 380 ਦਾ, ਸਿਰਫ 380 ਦਾ। ਉਹ 470 ਦਾ ਸੀ, ਇਹ 380 ਦਾ। ਇਹਦੀ ਚੁੰਨੀ ਵੀ ਦੇਖ ਲਓ ਤੁਸੀਂ, ਕਿਉਂਕਿ ਨਾ ਮੈਂ ਥੋੜੇ ਜਿਹੇ ਮਿਕਸ ਜਿਹੇ ਲੈ ਲਏ ਕਲਰ, ਕੋਈ ਲਾਈਟ ਲੈ ਲਿਆ, ਕੋਈ ਗੂੜਾ ਲੈ ਲਿਆ। ਦੇਖੋ ਚੁੰਨੀ ਦੇਖ ਲਓ ਇਹਦੀ ਕਿੱਡੀ ਵੱਡੀ ਆ, 1 ਮੀਟਰ ਤੇ ਦੇਖੋ 2 ਮੀਟਰ, 2.25 ਤੋਂ ਜ਼ਿਆਦਾ ਹੀ ਹੋਣੀ ਆ, 2.25 ਹੈਗਾ ਇਹਦਾ ਦੁਪੱਟਾ। ਤੇ ਆਹ ਦੇਖ ਲਓ ਇਹਦੀ ਚੁੰਨੀ, ਇਹ ਪੁੱਠਾ ਪਾਸਾ ਆ ਗਿਆ, ਇਹ ਇੱਕ ਮਿੰਟ, ਆਹ ਦੇਖ ਲਓ। ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਇੰਨਾ ਕੁਝ ਦੱਸੂਗਾ ਵੀ ਚੁੰਨੀ ਕਿੰਨੇ ਮੀਟਰ ਦੀ ਆ ਤੇ ਪਨਾ ਕਿੰਨਾ ਹਨਾ। ਚਲੋ ਆਪਣਾ ਤਾਂ ਬੁਟੀਕ ਦਾ ਕੰਮ ਹੋਣ ਕਰਕੇ ਮੈਨੂੰ ਇਹ ਹੁੰਦਾ ਵੀ ਕਿਸੇ ਭੈਣ ਨੂੰ ਡਾਊਟ ਨਾ ਰਹੇ ਬਿਲਕੁਲ ਵੀ, ਵੀ ਕਿਸੇ ਦਾ ਫਾਇਦਾ ਹੋ ਜਾਵੇ ਹਨਾ। ਸਾਡਾ ਕੀ ਜਾਂਦਾ ਜੇ ਅਸੀਂ ਸਸਤੀਆਂ ਦੁਕਾਨਾਂ ਦੱਸ ਦਵਾਂਗੇ ਵੀ ਕਿੱਥੇ ਨੇ। ਆ ਦੇਖੋ ਪਨਾ ਦੇਖੋ ਕਿੱਡਾ ਵੱਡਾ ਚੁੰਨੀ ਦਾ। ਤੇ ਆ ਇਹਦੀ ਸਲਵਾਰ ਹੈਗੀ ਆ ਲਾਈਨਾਂ ਵਾਲੀ, ਠੀਕ ਹੈ। ਇਹ ਵੀ ਕੱਪੜਾ ਨਾ ਮਸਲੀਨ ਕਾਟਨ ਦਾ ਜਿਵੇਂ ਆਪਾਂ ਕਹਿੰਦੇ ਹੁੰਦੇ ਉਹੀ ਆਗਾ। ਤੇ ਸਲਵਾਰ ਦਾ ਕੱਪੜਾ ਵੀ ਦੇਖ ਲਓ ਪੂਰਾ ਵਧੀਆ ਹੈਗਾ, ਕਿਤੇ ਪਾਸੇ ਨਾ ਕੋਈ ਇਹ ਨਹੀਂ ਹੈਗਾ ਵੀ ਗਰਮੀ 'ਚ ਪੈਣ ਵਾਲਾ ਨਹੀਂ ਹੈਗਾ ਇਹ ਕੱਪੜਾ। ਹੁਣ 2.5 ਮੀਟਰ ਹੈ ਇਹ, 2.5 ਮੀਟਰ ਹੈ ਕੱਪੜਾ। ਤੇ ਇੱਕ ਆਹ ਕਲਰ ਦੇਖੋ, ਮੈਨੂੰ ਬਹੁਤ ਪਸੰਦ ਆਇਆ ਇਹ ਵਾਲਾ ਕਲਰ। ਸੂਟ ਵੀ ਬਿਲਕੁਲ ਸਸਤਾ ਜਿਹਾ, ਪਰ ਉਹਦਾ ਲੱਗਦਾ ਡਿਜ਼ਾਈਨਰ ਆ ਇਹ ਸੂਟ ਬਿਲਕੁਲ। ਦੇਖੋ ਦੇਖੋ ਇਹ ਸਾਰਿਆਂ ਨੂੰ ਬਹੁਤ ਪਸੰਦ ਆਇਆ ਸੂਟ। ਬਾਰਡਰ ਬਣਿਆ ਹੋਇਆ ਇਹਦੇ ਉੱਪਰ, ਹਨਾ। ਇਹ ਆ ਦੇਖੋ, ਤੇ ਕਢਾਈ ਹੋਈ ਹੋਈ ਆ ਸਾਰੀ। ਆ ਦੇਖੋ, ਥ੍ਰੈਡ ਦੀ ਵਰਕ ਹੋਇਆ ਹੋਇਆ। ਤੇ ਦੇਖੀ ਹਰਸ਼, ਨੇੜੇ ਜਿਹੇ ਦਿਖਾ ਦੇ। ਆ ਦੇਖੋ, ਹਨਾ, ਆ ਥੋੜਾ ਜਿਹਾ ਕਲਰਫੁਲ ਦਿੱਤਾ ਹੋਇਆ ਵਰਕ। ਤੇ ਇਹਦਾ ਕੱਪੜਾ ਵੀ ਜਿਹੜਾ ਹੈਗਾ ਬਹੁਤ ਹੀ ਮੁਲਾਇਮ ਆ। ਤੇ ਮੈਂ ਨਾ ਹਜੇ ਖੋਲੀ ਨਹੀਂ ਹੈਗੀ ਇਹਦੀ ਚੁੰਨੀ, ਮੈਂ ਤੈਨੂੰ ਖੋਲ ਕੇ ਦਿਖਾਉਣੀ ਆ। ਤੇ ਆ ਇਹਦਾ ਦੁਪੱਟਾ ਦੇਖੋ, ਦੁਪੱਟਾ ਦੇਖੋ ਕਿੱਡਾ ਵੱਡਾ। ਮੈਂ ਤਾਂ ਸੋਚਿਆ ਨਹੀਂ ਸੀ ਹਰਸ਼ ਐਡਾ ਵੱਡਾ ਦੁਪੱਟਾ ਹੋਊਗਾ ਇਹਦਾ, ਹਨਾ। ਦੇਖ ਲੈ, ਦੇਖੋ, ਕੌਣ ਕਹਿ ਦੂਗਾ ਇਹ ਨਹੀਂ 470, ਦੇਖ ਲਓ, ਕੌਣ ਕਹਿ ਦੂਗਾ ਇਹ 470 ਦਾ ਸੂਟ ਆ। ਲੈ ਲੈ, ਆ ਚੁੰਨੀ ਦੇਖ ਲਓ ਭੈਣੋ ਕਿੱਡੀ ਵੱਡੀ ਆ, ਤੁਹਾਨੂੰ ਕੋਈ ਡਾਊਟ ਨਹੀਂ ਰਹੂਗਾ ਇਹਦੇ ਵਿੱਚ। ਤੇ ਆਹ ਦੇਖੋ, ਕਰੋਸ਼ੀਏ ਦਾ ਵਰਕ ਹੋਇਆ ਹੋਇਆ ਸਾਈਡ ਤੇ ਚੁੰਨੀ ਦੇ, ਸਾਰੀ ਪੂਰੀ ਫਿਨਿਸ਼ਿੰਗ ਦੇ ਨਾਲ ਚੁੰਨੀ ਆ ਇਹ। ਆ ਦੇਖੋ, ਸਾਰੇ ਫੋਰ ਸਾਈਡ ਜਿਹੜੀ ਹੈਗੀ ਆ ਉਹ ਇੱਕ ਤਰ੍ਹਾਂ ਕਰੋਸ਼ੀਏ ਨਾਲ ਜਿਹੜਾ ਹੈਗੀ ਲੈਸ ਬਣਾਈ ਹੋਈ ਆ ਚੁੰਨੀ ਤੇ। ਚੁੰਨੀ ਨੂੰ ਜਿੱਦਾਂ ਮਰਜ਼ੀ ਸਿਰ ਤੇ ਲੈ ਲਈਏ ਆਪਾਂ, ਕੋਈ ਚੱਕਰ ਨਹੀਂ। ਜਿਵੇਂ ਹੁਣ ਆਪਾਂ ਗੁਰਦੁਆਰੇ ਜਾਂਦੇ ਆ ਨਾ, ਹਨਾ, ਲੈ ਜਿੱਦਾਂ ਮਰਜ਼ੀ ਸਿਰ ਤੇ ਲੈ ਲਓ, ਹਨਾ ਹਰਸ਼, ਲੈ ਕੋਈ ਚੱਕ। ਤੇ ਇਹਦੀ ਵੀ ਲੈਂਥ ਜਿਹੜੀ ਹੈਗੀ ਆ ਤੁਸੀਂ ਦੇਖ ਲਓ, ਪੂਰੀ ਫੁੱਲ ਲੈਂਥ ਹੈ ਇਹਦੀ, ਕੋਈ ਘੱਟ ਵੱਧ ਨਹੀਂ ਹੈਗੀ। ਬੈਕ ਸਾਈਡ ਤੇ ਵੀ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਦੇਖ ਲਓ, ਸਲਵਾਰ ਦਾ ਪੌਂਚਾ ਪੌਂਚਾ ਹੀ ਦਿਖਦਾ ਮੇਰਾ ਬਿਲਕੁਲ ਇੰਨਾ ਇੰਨਾ। ਤੇ ਪਨਾ ਜਿਹੜਾ ਹੈਗਾ ਉਹ ਵੀ ਦੇਖ ਲਓ ਤੁਸੀਂ ਕਿੰਨਾ ਚੌੜਾ, ਦੇਖ ਲਓ, 1 ਮੀਟਰ ਤੋਂ ਜ਼ਿਆਦਾ, 1.25 ਮੀਟਰ ਹੋਣਾ ਇਹਦਾ ਪਨਾ। ਤੇ ਆ ਇਹਦੇ ਬੈਕ ਸਾਈਡ ਤੇ ਵੀ ਡਿਜ਼ਾਈਨ ਜਿਹੜਾ ਹੈਗਾ ਉਹ ਬਣਿਆ ਹੋਇਆ ਹੈਗਾ ਘੇਰੇ ਤੇ। ਇਹ ਆ ਦੇਖੋ, ਆ ਬੈਕ ਸਾਈਡ ਦੇ ਘੇਰੇ ਤੇ ਆ ਜਾਊਗਾ ਡਿਜ਼ਾਈਨ, ਠੀਕ ਹੈ ਜੀ। ਤੇ ਇਹਦੀ ਵੀ ਜਿਹੜੀ ਸਲਵਾਰ ਹੈਗੀ ਆ ਉਹ ਪਲੇਨ ਆ, ਆਹ ਵਾਲੀ ਪਈ ਆ ਜੀ ਸਲਵਾਰ। ਤੇ ਸਲਵਾਰ ਦਾ ਕੱਪੜਾ ਇਹਦਾ ਵੀ 2.5 ਮੀਟਰ ਹੀ ਆ। ਤੇ ਦੇਖੋ 2.5 ਮੀਟਰ ਹੀ ਹੁੰਦਾ ਨਾਰਮਲ, ਹਨਾ। ਆਪਾਂ ਭਾਵੇਂ 1000 ਰੁਪਏ ਦਾ ਸੂਟ ਲੈ ਲਈਏ, ਭਾਵੇਂ 1200 ਦਾ ਸੂਟ ਲੈ ਲਈਏ, ਹਨਾ, 1500 ਦਾ ਵੀ ਲੈ ਲਈਏ, ਤਾਂ ਵੀ ਉਹਦੇ ਨਾਲ 2.5 ਮੀਟਰ ਦੀ ਹੀ ਸਲਵਾਰ ਲੱਗੀ ਹੋਈ ਆਊਗੀ। ਜੇ ਤਾਂ ਕੋਈ ਪਟਿਆਲਾ ਸ਼ਾਹੀ ਸੂਟ ਹੋਰ ਤਰ੍ਹਾਂ ਦਾ ਹੋਵੇ, ਹਨਾ, ਆਲ ਓਵਰ, ਉਹਦੇ ਨਾਲ ਹੁੰਦਾ ਵੀ ਆਪਣੇ 5 ਮੀਟਰ ਕੱਪੜਾ ਲੱਗਿਆ ਹੁੰਦਾ, ਬਾਕੀ ਨਹੀਂ ਤਾਂ 2.5 2.5 ਮੀਟਰ ਦੇ ਹੀ ਕੱਟ ਹੁੰਦੇ ਨੇ। ਦੇਖੋ ਕਮੀਜ਼ ਦਾ ਕੱਪੜਾ ਵੀ 2.5 ਮੀਟਰ ਆ। ਹੁਣ ਤੁਹਾਡਾ ਇਹ ਵੀ ਡਾਊਟ ਕਲੀਅਰ ਹੋ ਗਿਆ ਹੋਣਾ, ਜੇ ਤੁਸੀਂ ਸੇਲ ਦੇ ਵਿੱਚ ਆਉਂਗੇ ਤਾਂ ਤੁਹਾਨੂੰ ਕੱਪੜਾ ਇਹ ਨਹੀਂ ਹੈਗਾ ਵੀ ਕੋਈ ਘੱਟ ਮਿਲੂਗਾ, ਹਨਾ। ਹੁਣ ਤੁਸੀਂ ਕੱਲ ਵਾਲੀ ਵੀਡੀਓ ਜਿਹੜੀ ਹੈਗੀ ਆ ਉਹ ਪੂਰੀ ਤਰ੍ਹਾਂ ਦੇਖ ਲਿਓ, ਇੱਕ ਇੱਕ ਚੀਜ਼ ਦੀ ਵੈਰਾਈਟੀ ਦੱਸੂੰਗੀ ਮੈਂ ਤੁਹਾਨੂੰ, ਇੱਕ ਇੱਕ ਚੀਜ਼ ਦਾ ਪ੍ਰਾਈਸ ਟੈਗ ਦਿਖਾਉਂਗੀ। ਕੱਲ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਰਹੂਗੀ, ਠੀਕ ਹੈ ਜੀ। ਤੇ ਮੈਂ ਐਦੀ ਜਿਹੜੇ ਹੈਗੇ ਨੇ ਤੁਹਾਨੂੰ ਜੋ ਵੀ ਸੂਟ ਵਗੈਰਾ ਜਿਹੜੇ ਸਸਤੇ ਲਿਆਉਂਦੀ ਰਹੂੰਗੀ, ਨਾਲ ਨਾਲ ਮੈਂ ਤੁਹਾਨੂੰ ਕੱਪੜਾ ਵੀ ਦੱਸਦੀ ਰਹੂੰਗੀ ਵੀ ਕੱਪੜਾ ਜਿਹੜਾ ਹੈਗਾ ਕਿੰਨੇ ਮੀਟਰ ਆ ਤੇ ਕੱਪੜੇ ਦੀ ਕੁਆਲਿਟੀ ਕੀ ਆ। ਤੁਸੀਂ ਐਦੀ ਵੀਡੀਓ ਦੇ ਨਾਲ ਜੁੜੇ ਰਹੋ, ਠੀਕ ਹੈ। ਤੇ ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।